ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਆਂਵਲੇ ਦਾ ਅਚਾਰ ਬਣਾਵਾਂਗੇ ਔਲਿਆਂ ਦਾ। ਤੇ ਆਪਾਂ ਪੰਜ ਸੌ ਗ੍ਰਾਮ ਔਲੇ ਲਏ ਆ, ਤੇ ਜਿਵੇਂ ਵਿੱਚ ਆ ਨਾ ਖਰਾਬ ਹੈਗੇ ਦਾਗੀ ਜੇ, ਇਹ ਆਪਾਂ ਕੱਢ ਦਿਆਂਗੇ ਬਾਹਰ, ਤੇ ਦੂਸਰਿਆਂ ਨੂੰ ਨਾ ਆਪਾਂ ਉਬਾਲ ਲਾਂਗੇ। ਤੇ ਜਿਹੜੇ ਮੈਂ ਮਸਾਲੇ ਪਾਉਂਗੀ ਵਿੱਚ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦੂੰਗੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਇਹਨਾਂ ਨੂੰ ਉਬਾਲਾਂਗੇ। ਆਪਾਂ ਨਾ ਪੈਨ ਰੱਖ ਲਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਆਪਾਂ ਓਨਾ ਹੀ ਪਾਵਾਂਗੇ ਜਿੰਨੇ ਚ ਆਪਣੇ ਨਾ ਔਲੇ ਵਿੱਚ ਨਾ ਆਵਲੇ, ਮਤਲਬ ਆਹ ਦਾਗੀ ਜੇ ਆਪਾਂ ਕੱਢ ਲਾਂਗੇ ਵਿੱਚੋਂ, ਤੇ ਇਹ ਵਿੱਚ ਇਹਦੇ ਡੁੱਬ ਜਾਣ, ਬਸ ਇੰਨਾ ਹੀ ਪਾਣੀ ਪਾਵਾਂਗੇ ਆਪਾਂ। ਤੇ ਹੁਣ ਆਪਾਂ ਇਹਨੂੰ ਢੱਕ ਕੇ ਨਾ ਦਸ ਮਿੰਟ ਉਬਾਲਾਂਗੇ। ਆਪਣੇ ਆਵਲਿਆਂ ਨੂੰ ਨਾ ਉਬਲਦਿਆਂ ਨੂੰ ਦਸ ਮਿੰਟ ਹੋ ਗਏ ਆ, ਤੇ ਆਪਣੇ ਆਵਲੇ ਨਾ ਸੌਫਟ ਹੋ ਗਏ। ਆਹ ਦੇਖੋ, ਸੌਫਟ ਹੋ ਗਏ ਇਹ। ਇਹਨਾਂ ਨੂੰ ਨਾ ਹੁਣ ਆਪਾਂ ਛਾਣ ਲਾਂਗੇ, ਤੇ ਛਾਣ ਕੇ ਨਾ ਜਦੋਂ ਠੰਡੇ ਹੋ ਗਏ, ਫਿਰ ਆਪਾਂ ਇਹਨਾਂ ਦੀਆਂ ਨਾ ਪੀਸ ਕੱਢ ਲਾਂਗੇ ਅੱਡੋ ਅੱਡੀ। ਇਹਨਾਂ ਜਿਹੜਾ ਬੀਜ ਆ ਵਿੱਚੋਂ ਉਹ ਕੱਢ ਦਿਆਂਗੇ ਆਪਾਂ ਬਾਹਰ। ਇੱਕ ਵਾਰੀ ਆਪਾਂ ਪਾਣੀ ਛਾਣ ਕੇ ਨਾ ਇਹਨਾਂ ਨੂੰ ਠੰਡੇ ਕਰਾਂਗੇ, ਕਿਉਂਕਿ ਹੱਥ ਨਹੀਂ ਲੱਗਦਾ ਨਾ, ਤੇ ਠੰਡੇ ਕਰਕੇ ਫਿਰ ਆਪਾਂ ਇਹਦੇ ਪੀਸ ਅੱਡ ਅੱਡ ਕਰ ਲਾਂਗੇ। ਇੱਧਰ ਜੀ ਆਪਣੇ ਔਲੇ ਨਾ ਠੰਡੇ ਹੁੰਦੇ ਆ, ਤੇ ਆਪਾਂ ਨਾ ਇੱਧਰ ਹੁਣ ਪੈਨ ਰੱਖ ਲਿਆ, ਤੇ ਇਹਦੇ ਵਿੱਚ ਹੁਣ ਆਪਾਂ ਨਾ ਤੇਲ ਪਾ ਦਿਆਂਗੇ। ਤੇ ਤੇਲ ਨੂੰ ਨਾ ਆਪਾਂ ਪੂਰਾ ਗਰਮ ਕਰਾਂਗੇ। ਜਦੋਂ ਵੀ ਪੂਰਾ ਧੂੰਆਂ ਇਹ ਚੋਂ ਨਿਕਲ ਗਿਆ, ਆਪਾਂ ਨਾ ਢਾਈ ਸੌ ਗ੍ਰਾਮ ਤੇਲ ਪਾਇਆ ਤੇ ਇਹਨੂੰ ਪੂਰਾ ਗਰਮ ਕਰਾਂਗੇ, ਤੇ ਕਿਉਂਕਿ ਜੋ ਕੜੱਤਣ ਆ ਨਾ ਉਹ ਨਿਕਲ ਜੂਗੀ। ਤੇ ਜਦੋਂ ਆਪਣੇ ਆਵਲੇ ਔਲੇ ਠੰਡੇ ਹੋ ਗਏ, ਤੇ ਉਦੋਂ ਆਪਾਂ ਇਹਨਾਂ ਦੇ ਪੀਸ ਕੱਢ ਲਾਂਗੇ। ਇੱਧਰ ਆਪਣਾ ਤੇਲ ਗਰਮ ਹੋਈ ਜਾਂਦਾ, ਤੇ ਆਪਾਂ ਬਾਅਦ 'ਚ ਫਿਰ ਇਹ 'ਚ ਮਸਾਲੇ ਪਾਵਾਂਗੇ। ਇੱਧਰ ਆਪਾਂ ਨੇ ਨਾ ਆਵਲੇ ਠੰਡੇ ਹੋ ਗਏ ਸੀ, ਤੇ ਆਪਾਂ ਨਾ ਇਹਦੀਆਂ ਵੇਖੋ ਪੀਸ ਕੱਢ ਲਏ ਇਸ ਕਰਕੇ ਇਹਦੇ ਕਲੀਆਂ ਸਾਰੇ ਆਵਲਿਆਂ ਦੀਆਂ, ਤੇ ਆਹ ਇਹਨਾਂ ਦੇ ਬੀਜ ਕੱਢ ਲਏ ਆਪਾਂ, ਇਹਨਾਂ ਨੂੰ ਸਾਈਡ ਤੇ ਰੱਖ ਦਿੰਦੇ ਆ। ਤੇ ਹੁਣ ਆਪਾਂ ਜਿਹੜਾ ਤੇਲ ਗਰਮ ਰੱਖਿਆ ਸੀ, ਆਪਣਾ ਤੇਲ ਪੂਰਾ ਗਰਮ ਹੋ ਗਿਆ ਸੀ, ਧੂੰਆਂ ਨਿਕਲਣ ਲੱਗ ਗਿਆ ਸੀ, ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲਿਆ। ਤੇ ਹੁਣ ਆਪਾਂ ਨਾ ਅਚਾਰ ਬਣਾਉਣਾ ਸ਼ੁਰੂ ਕਰਦੇ ਆਂ। ਸਭ ਤੋਂ ਪਹਿਲਾਂ ਨਾ ਆਪਾਂ ਹਿੰਗ ਪਾਵਾਂਗੇ ਇਹਦੇ ਵਿੱਚ, ਤੇਲ ਦੇ ਵਿੱਚ ਆਪਾਂ ਹਿੰਗ ਪਾ ਦਿਆਂਗੇ। ਹੁਣ ਆਪਾਂ ਇੱਕ ਚਮਚ ਲਿਆ ਅਜਵਾਇਣ ਦਾ, ਉਹ ਪਾ ਦਿਆਂਗੇ, ਤੇ ਦੋ ਚਮਚ ਲਏ ਆਪਾਂ ਸੌਂਫ ਦਾ ਪਾਊਡਰ ਲਿਆ ਆਪਾਂ, ਤੇ ਸੌਂਫ ਦਰਦਰੀ ਜਿਹੀ ਕਰਕੇ ਵੀ ਆਪਾਂ ਪਾ ਸਕਦੇ ਹਾਂ, ਤੇ ਮੈਂ ਸੌਂਫ ਦਾ ਪਾਊਡਰ ਬਣਾ ਕੇ ਲਿਆ, ਤੇ ਆਪਾਂ ਹੁਣ ਇਹਦੇ ਵਿੱਚ ਪਾਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਹਲਦੀ। ਹਲਦੀ ਪਾਵਾਂਗੇ ਆਪਾਂ ਇੱਕ ਚਮਚ ਆਪਣਾ ਹਲਦੀ ਦਾ, ਤੇ ਇੱਕ ਚਮਚੀ ਆਪਣਾ ਹੈਗਾ ਆਪਣੀ ਜੋਧਪੁਰੀ ਮਿਰਚ ਹੈ, ਇਹ ਬਿਲਕੁਲ ਵੀ ਕੌੜੀ ਨਹੀਂ, ਇਹ ਕਸ਼ਮੀਰੀ ਮਿਰਚ ਵਰਗੀ ਹੁੰਦੀ ਹੈ ਇਹ ਇਹ ਵੀ ਨਹੀਂ ਕੌੜੀ ਗੀ ਤੇ ਇਹਦੇ ਨਾਲ ਸੋਹਣਾ ਕਲਰ ਆ ਜਾਂਦਾ। ਤੇ ਹੁਣ ਆਪਾਂ ਚਾਰ ਪੰਜ ਚਮਚ ਲਏ ਆ ਨਮਕ ਦੇ, ਇਹ ਵਿੱਚ ਪਾ ਦਿਆਂਗੇ ਆਪਾਂ ਇਹਦੇ। ਹੁਣ ਹੁਣ ਆਪਾਂ ਮਸਾਲੇ ਨਾ ਵਿੱਚ ਰਲਾ ਕੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆ ਔਲੇ। ਤੇ ਇਸ ਤਰ੍ਹਾਂ ਬਣਾਵਾਂਗੇ ਨਾ ਜਦੋਂ ਆਪਣਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਗਾ ਤੇ ਵਧੀਆ ਇਸ ਤਰ੍ਹਾਂ ਹੀ ਪਿਆ ਰਹੂਗਾ ਤੇ ਕਈ ਦਿਨਾਂ ਤੱਕ ਚੱਲ ਜੂਗਾ ਇਹ। ਤੇ ਜਦੋਂ ਆਪਾਂ ਸਾਬਤੇ ਬਣਾਉਣੇ ਆ ਨਾ, ਜਿਹੜੇ ਸਾਬਤੇ ਬਣਦੇ ਉਹਨਾਂ ਦੇ ਵਿੱਚ ਨਾ ਫੰਗਸ ਲੱਗ ਜਾਂਦੀ ਹੈ, ਮਤਲਬ ਉੱਲੀ ਜੀ ਉਹ ਲੱਗ ਜਾਂਦੀ ਸਾਬਤਿਆਂ ਦੇ ਵਿੱਚ। ਤੇ ਜਿਹੜੇ ਔਲੇ ਨਾ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਹੈ, ਇਹਦੇ ਵਿੱਚ ਵਿਟਾਮਿਨ ਸੀ ਤੇ ਆਇਰਨ ਨਾ ਭਰਪੂਰ ਮਾਤਰਾ ਦੇ ਵਿੱਚ ਹੈ। ਇਹਨੂੰ ਆਪਾਂ ਕਿਸੇ ਵੀ ਰੂਪ ਦੇ ਵਿੱਚ ਆਪਾਂ ਨੂੰ ਸਰਦੀ ਸਰਦੀ ਦੇ ਵਿੱਚ ਖਾਣਾ ਚਾਹੀਦਾ। ਤੇ ਆਪਣਾ ਅਚਾਰ ਬਣ ਕੇ ਹੋ ਗਿਆ ਤਿਆਰ ਹੈ ਤੇ ਆਪਾਂ ਹੁਣ ਵੀ ਖਾ ਸਕਦੇ ਹਾਂ ਇਹਨੂੰ। ਤੇ ਜੇ ਆਪਾਂ ਚਾਰ ਪੰਜ ਦਿਨ ਬਾਅਦ ਖਾਵਾਂਗੇ ਨਾ, ਫਿਰ ਮਸਾਲੇ ਸਾਰੇ ਵਿੱਚ ਇਹਦੇ ਨਾ ਮਿਲ ਜਾਣਗੇ ਤੇ ਫਿਰ ਇਹਦਾ ਸਵਾਦ ਹੋਰ ਵੀ ਦੁੱਗਣਾ ਹੋ ਜਾਊਗਾ। ਜਦੋਂ ਆਪਣਾ ਤੇਲ ਠੰਡਾ ਹੋ ਗਿਆ ਅਚਾਰ ਵਾਲਾ, ਫਿਰ ਆਪਾਂ ਇਹਨੂੰ ਨਾ ਕਿਸੇ ਵੀ ਬਰਤਮਾਨ ਸੁੱਕੇ ਦੇ ਵਿੱਚ ਪਾ ਕੇ ਰੱਖ ਲਾਂਗੇ ਤੇ ਸੁੱਕੇ ਚਮਚ ਨਾਲ ਆਪਾਂ ਬਾਹਰ ਕੱਢ ਕੇ ਇਹਨੂੰ ਤੇ ਖਾ ਸਕਦੇ ਹਾਂ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।